ਸਾਰੇ ਉਹਨਾਂ ਪਹਿਲੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੂੰ ਅੱਗੇ ਕਰ ਲੈ ਯਾਰ ਕੌਣ ਆ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰ ਦਾ ਉਹਨਾਂ ਨੂੰ ਬਿਲੀ ਮੁਬਾਰਕਬਾਦ ਪੇਸ਼ ਕਰਦੇ ਹਾਂ ਦੂਸਰੀ ਗੱਲ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਇਹ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਦੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮਤੇ ਨਜ਼ਰ ਆਖਦੇ ਹੋ ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਾ ਦੀ ਸਹਿਮਤੀ ਲਵੇ ਨੰਬਰ 2 ਜਿਹੜੀ ਇੰਪੋਰਟੈਂਟ ਗੱਲ ਹੈ ਕਿ ਅਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ ਨੰਬਰ 2 ਉਸ ਤੋਂ ਬਾਅਦ ਨੋਟੀਫਿਕੇਸ਼ਨ ਤੋਂ ਮੇਰ ਦੀ ਕੋ ਰੈਜ਼ਰਵੇਸ਼ਨ ਨਹੀਂ ਹੈ ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਇਆ ਕਿ ਉਸ ਬਾਅਦ ਕੋਈ ਨਹੀਂ ਗਿਆ ਤਾਂ ਇਹ ਸਾਨੂੰ ਪੂਰਨਾਸ਼ ਹੈ ਇੱਕ ਤੇ ਸਾਰੇ ਤੇ ਸਾਰੇ ਕਾਉਂਸਲਰ ਆਏ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਸਾਡੇ ਵਾਸਤੇ ਸਾਰੰ ਨੂੰ ਇੰਪੋਰਟੈਂਟ ਮਸਲਾ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ ਤਾਂ ਇਨੀ ਗੱਲ ਹੀ ਸੀ 40 ਦਾ ਆਪਣਾ ਕਿੰਝ ਹਾਸਲ ਹੋਊਗਾ ਜੀ ਬਾਈਬਾ ਜੀ ਸਾਹਿਬ ਪੰਜਾਬ ਬਾਈਬਾ ਸਾਹਿਬ ਪਹਿਲਾਂ ਮੈਨੂੰ ਸਾਨੂੰ ਸਾਡਾ ਕੰਮ ਕਰਨਾ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਸਮੂਚੀ ਅੰਮ੍ਰਿਤਸਰ ਦੇ ਲੋਕਾਂ ਦਾ ਇਸ ਪਵਿੱਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਗ ਦਾ ਵਿਸ਼ਵਾਸ ਫਟਦਾ ਹੈ ਸਾਨੂੰ ਇੱਥੇ ਬਹੁਤ ਮੱਦੇ ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਈ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਹਜੇ ਕਾਂਗਰਸ ਨੂੰ ਪਸੰਦ ਲੋਕ ਘਟ ਕਰਦੇ ਆ ਵਿੱਚ ਬੀਜੇਪੀ ਵੀ ਸੀ ਵਿੱਚ ਆਪ ਵੀ ਸੀ ਭਾਈ ਲੇਕਿਨ ਇਹ ਪੰਜ ਕਾਰਪੋਰੇਸ਼ਨ ਜਾਂ ਚੋਣਾ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਸਨੇਹਾ ਦਿੱਤਾ ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਚੋਂ ਅਸੀਂ ਬਹੁਤ ਘੱਟੇ ਸਾਂ ਜਿਵੇਂ ਲੁਧਿਆਣਾ ਅੰਮ੍ਰਿਤਸਰ ਸਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀ ਆਗਲੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹਨਾ ਹੈ ਪੰਜਾਬ ਦੀ ਸਰਕਾਰ ਨੂੰ ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਯੋਗ ਮਾਨ ਸਿੰਘ ਮਾਨ ਸਾਹਿਬ ਉਹ ਹੈ ਉਹ ਬੱਜਰ ਗੁਨਾਹ ਇਹ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਤੋਂ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਬਾਬਾ ਸਾਹਿਬ ਅਮੇਦ ਕਰਦੀਆਂ ਉਹ ਰੋਜ਼ਾਨਾ ਤੋੜ ਦਿਓ ਬੇਸ਼ੱਕ ਤੁਸੀਂ ਫੋਟੋ ਕੈਮਰਾ ਚਲਾਈ ਹੈ ਸਾਡੇ ਲੋਕਾਂ ਨੂੰ ਖਰੀਦਣ ਦੀ ਸਾਡੇ ਲੋਕਾਂ ਨੂੰ ਵੋਟ ਦੀ ਪਹਿਲਾਂ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਜਾਨਣਾ ਕੋਸ਼ਿਸ਼ ਕਰਦੇ ਇੱਕ ਉਦਾਹਰਣ ਦੇ ਤੌਰ ਤੇ ਦੱਸਣਾ ਚਾਹਣਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਾਡਾ ਇੱਕ ਐਮਐਲਏ ਖਰੀਦਿਆ ਸੀ ਜਿਹੜਾ ਨਾਂ ਸੀ ਜਗਿੰਦਰ ਜੈਨ ਇਹ ਮੋਕੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਏ ਇਲੈਕਸ਼ਨ ਹੋਇਆ ਸੀ ਜਿੱਥੋਂ ਇਹ ਸ਼ੁਰੂਆਤ ਹੋਈ ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ ਉੱਧਰ ਲੈ ਜਾਓ ਅੱਜ ਜੋ ਜੈਨ ਸਾਹਿਬ ਦਾ ਕੋਈ ਬਾਲੀਵੁੱਡ ਲੱਭਿਆ ਨਹੀਂ ਮੇਰੇ ਸਤਕਾਰਯੋਗ ਦਾ ਆਇਆ ਤੇ ਅੱਜ ਜੋ ਪਾਰਟੀ ਦਾ ਹਾਲ ਉਹ ਵੀ ਦੇਖ ਲਓ ਸੋ ਮੇਰੀ ਇਹ ਬੇਨਤੀ ਹੈ ਜੀ ਡੈਮੋਕ੍ਰੇਸੀ ਦੇ ਮਤਲਬ ਅਕਿ ਜਿੰਨੇ ਚੁਣੇ ਹੋਏ ਲੋਕ ਹੈ ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ ਆਦੇ ਹੱਕ ਦਾ ਇਸਤੇਮਾਲ ਕਰਨ ਦਿਓ ਤੀਜੀ ਜਨਤ ਅੱਜ ਸਾਰੇ ਦੇ ਸਾਰੇ ਕਾਰਪੋਰੇਟਰ ਪਿਛਲੇ ਦਿਨਾਂ ਦੋਨਾਂ ਬੰਦਾ ਲਾਇਆ ਨੇ ਚੈਨਲਸ 'ਤੇ ਤੁਸੀਂ ਆਦੀਆਂ ਸੁਖੀਆਂ ਲਾਈਆਂ ਕਿ ਕਾਂਗਰਸ ਦੇ ਵੀ ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ-ਤਾਪ ਦੇ ਦੋ ਫਾੜ ਹੈ ਹਾਲਾਂਕਿ ਇਹ ਬੇਪੁਨਿਆਦੀ ਸਭ ਤੇ ਝੂਠੀ ਗੱਲ ਸੀ ਅੱਜ ਇਹ ਗੱਲ ਸਿੱਧ ਹੋ ਗਈ ਅੱਜ ਦੀ ਇਸ ਮੀਟਿੰਗ ਕਿ ਸਾਰੇ ਕਾਉਂਸਲਰ ਸੇ ਸਮੁੱਚੇ ਸਟੇਕ ਹোলਡਰਜ਼ ਲੀਡਰ ਸਹਿਬਾਨ ਅੱਜ ਦੀ ਮੀਟਿੰਗ ਚ ਉਪਸਤਿਤ ਹੋਏ ਹੈ ਬਾਜਵਾ ਸਾਹਿਬ ਨੇ ਠੀਕ ਫਰਮਾਇਆ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ ਮਰਦ ਨੂੰ ਮਿਲਦੀ ਹੈ ਰਿਜ਼ਰਵ ਨੂੰ ਮਿਲਦੀ ਹੈ ਪੂਰੇ ਮੁਤਾਬਕ ਅਸੀਂ ਸਾਰੇ ਸਟੇਕ ਹোলਡਰਜ਼ ਦੀਆਂ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਕਿਹਾ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ ਅੱਜ ਦੀ ਮੀਟਿੰਗ ਸਭ ਕੁਝ ਹੋ ਜਾਈਏ ਪਰ ਬਾਗੀ ਰਹਿ ਗਏ ਉਹ ਅੰਦਮਨ ਛੁੱਟਿਆ ਬਾਈ ਬਾਸਬਾਈ ਬਾਸ ਦੇਖੋ ਯੂਟੀਆ ਗੱਲਬਾਤ ਕਰਾਂਗੇ ਅੱਜ ਅ Ministro ਬਾਕੀ ਰਹਿ ਗਏ ਕਿਉਂਕਿ ਹਾਲੇ ਮੰਜ਼ਿਲ ਜਿਰੀ ਨਹੀਂ ਪਾਜੀ ਮੈਂ ਉਹਨਾਂ ਸਾਹਿਬ ਨੂੰ ਉਹਨਾਂ ਦੇ ਉੱਤੇ ਸਾਰੇ ਆ ਡਕਣਾ ਸਾਡੇ ਕੋਲੇ ਜਿਹੜੀ ਸਮਝ ਆ ਪਤਾ ਪਕਾ ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ ਮੇਰਾ ਖਿਆਲ ਕਾਂਗਰਸ ਕੋਲੇ 50 ਆਂਕੜਾ ਪਾਰ ਹੋ ਗਿਆ ਬਾਈ ਬਾਸਬਾਈ ਪੰਡਤ ਵੀ ਟੁੱਟ ਗਿਆ ਮੈਨੂੰ ਨਹੀਂ ਪਤਾ ਕਿਰੇ ਕੋਈ ਇਸ ਤਰ੍ਹਾਂ ਸਾਨੂੰ ਹਵਾਏ ਦਾ ਸੀ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ ਅਸੀਂ ਆਜ਼ਾਦ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ ਲੇਕਿਨ ਅਸੀਂ ਇਸ ਤਰ੍ਹਾਂ ਦੀ ਹਾਸਪਰੇਟਿੰਗ ਨਹੀਂ ਕਰਨਾ ਚਾਹੁੰਦੇ ਲੇਕਿਨ ਸਾਨੂੰ ਇਹ ਲੱਗਦਾ ਜਿਵੇਂ ਸਾਨੂੰ ਮੱਤ ਪੈਣਗੇ ਵੋਟਾਂ ਪੈਣੀਆਂ ਉਦੋਂ ਮੈਨੂੰ ਲੱਗਦਾ ਹੋ ਸਕਦਾ 50 ਤੋਂ ਉਪਰ ਸੰਗੋਟਾ ਮਿੰਨਿੰਗ ਸਾਹਿਬ ਤੁਹਾਨੂੰ ਮਿਲੇਗਾ ਨਵਾਂ ਮੇਰ ਕੋਈ ਡੇਟ ਹੋਏਗਾ ਯਾਰੂ ਸਾਨੂੰ ਥੋੜੀ ਪਤਾ ਹੈ ਨੋਟੀਫਿਕੇਸ਼ਨ ਹੋਏਗਾ ਤਦ ਹੋਏਗਾ ਮਿੰਨਿੰਗ ਸਾਹਿਬ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਚੰਗੀ ਇਲੈਕਸ਼ਨ ਹੈ ਸਾਹਿਬ ਕਰਨੀ ਬੰਦੂਰੀ ਦੀ ਗੱਲ ਹੈ ਸਾਹਿਬ ਪੰਜਾਬ ਸਾਹਿਬ ਜੀ ਉਹ ਬਾਈਟ ਕਰ ਗਏ ਬਾਈਟ ਕਰ ਸਾਰਿਆਂ ਨੂੰ ਵੱਡੀ ਬਦਕਿਸਮਤੀ ਦੀ ਗੱਲ ਹੈ ਮਾ ਥੋੜਾ ਸਰ ਉਹ ਯਾਰ 1 ਮਿੰਟ ਛੋਟੇ ਮਿੰਟ ਕਰ ਲਈਏ ਗੱਲ ਤੇ ਥੋੜਾ ਜਿਹਾ ਦੇਖੋ ਇਹਨਾਂ ਨੇ ਗੱਲ ਕੀਤੀ ਹੈ ਭਗਵੰਤ ਸਾਹਿਬ ਦਿੱਲੀ ਜੇ ਇਲੈਕਸ਼ਨ ਹੋ ਰਹੀ ਹੈ ਤੁਸੀਂ ਯਾਰ 1 ਮਿੰਟ ਚੁੱਪ ਕਰ ਜਾਓ ਕਿ ਫੇਰ ਹੀ ਬੋਲਣਗੇ ਹਾਂਜੀ ਹਾਂਜੀ ਸਰ ਇੱਧਰਲੇ ਪਾਸੇ ਆਜੋ ਦੇਖੋ ਗੱਲ ਇਸ ਤਰ੍ਹਾਂ ਹੈ ਜਸਤਰਾ ਕੁਝ ਨਹੀਂ ਹੁੰਦਾ ਹਾਂਜੀ ਜਸਤਰਾ ਜੀ ਕੇ ਇੱਕ ਪਾਸੇ ਸਾਹ ਜਗਜੀਤ ਸਿੰਘ ਢੱਲੇਵਾਲ ਸਾਹਿਬ ਮਰਨ ਵਰਤੇ ਪੈ 31 ਦਿਨ ਹੋ ਚੁੱਕੇ ਹਨ ਹਾਲਾਤ ਉਹਨਾਂ ਦੇ ਕ੍ਰਿਟੀਕਲ ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹਿਆਂ ਦੇ ਵਿੱਚ ਸੱਤ ਜਗ੍ਹਾ ਦੇ ਉੱਤੇ ਬੰਬ ਬਲਾਸਟ ਪੁਲਿਸ ਸਟੇਸ਼ਨਸ ਦੇ ਬਾਹਰ ਹੋ ਚੁੱਕੇ ਹਨ ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ ਬ੍ਰਿਜ ਦਾ ਰੋਲ ਕਰਨਾ ਚਾਹੀਦਾ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ ਚੀਫ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਲੇ ਮੁਲਕ ਆਸਟ੍ਰੇਲੀਆ ਚਲੇ ਗਏ ਮੇਰਾ ਖਿਆਲ ਇਹਦੇ ਨਾਲ ਵੱਡੇ ਅਫਸੋਸ ਦੀ ਗੱਲ ਕੋਈ ਨਹੀਂ ਅੱਜ ਅਸੀਂ ਗੁਰੂਦੀਪੁੱਤਰ ਨਗਰੀ ਚੋਂ ਬੋਲ ਰਹੇ ਹਾਂ ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਮੰਗਦੇ ਨੇ ਕਿ ਕੇਜਰੀਵਾਲ ਸਾਹਿਬ ਤੁਹਾਨੂੰ ਕੱਲ ਭਗਵੰਤ ਮਾਨ ਮਿਲ ਕੇ ਗਿਆ ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ ਉਹਦਾ maal ਸੁਰੱਖਿਅਤ ਨਹੀਂ ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਿਕ ਬਣ ਚੁੱਕੇ ਨੇ ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ ਕ੍ਰਿਕਟ ਮੈਚ ਵੇਖਣ ਵਾਸਤੇ ਇਹ ਇਸ ਤਰ੍ਹਾਂ ਹੀ ਲੱਗਦਾ ਸ਼ੀਦੀ ਹਫਤਾ ਚੱਲ ਰਿਹਾ ਤੁਸੀਂ ਵੇਖੋ ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ ਉਹ ਇੱਛੇ ਤੇਹੀ ਨਜ਼ਰ ਆ ਰਿਹਾ ਕਿ ਪੰਜਾਬ ਜਲਨ ਦੇ ਕਿਨਾਰੇ ਹੈ ਤੇ ਨੀਰੂ ਮੈਲਬਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ ਇਸ ਤੋਂ ਵੱਡੀ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ ਹੈ ਭਾਈ ਉਹ ਸਾਡੀ ਕੀ ਫੈਸਲਾ ਹੈ ਕਿ ਇੰਡੀਆ ਕੱਠ ਬੰਦੇ ਨੂੰ ਕਾਂਗਰਸ ਤੋਂ ਬਾਹਰ ਕਰਨਾ ਚਾਹੀਦਾ ਹੈ ਉਹ ਤੇ ਕੀ ਕਹਿੰਦੇ ਤੁਹਾਡਾ ਇੰਡੀਆ ਦੇ ਗੱਡ ਬੰਦੇਲ ਚੋਂ ਕਾਂਗਰਸ ਤੋਂ ਬਾਹਰ ਕਰਨਾ ਨਹੀਂ ਹੈ ਕਿਉਂਕਿ ਜਿਹੜੇ ਇਸ ਤਰ੍ਹਾਂ ਯੂਥ ਕਾਂਗਰਸ ਨੇ ਕੇਜਰੀਵਾਲ ਤੇ ਕਿਹਾ ਐਂਟੀ ਨੈਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਬਣਾ ਤੇ ਗੱਲ ਸੁਣੋ ਕਿ ਇੱਕ ਮਿੰਟ ਮੇਰੀ ਗੱਲ ਸੁਣ ਲੋ ਜੋ ਅਜੇ ਮਾਕਨ ਨੇ ਕਿਹਾ ਮੈਂ ਉਹਦੀ ਪ੍ਰੋਰਤਾ ਕਰਨਾ ਮੈਂ ਤੇ ਪਹਿਲੇ ਹੀ ਇਹਨਾਂ ਨੂੰ ਵੇਖੋ ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ ਇਹਨਾਂ ਤੋਂ ਜਿੰਨੀ ਦੂਰ ਹੋ ਉਨਹੀਂ ਚੰਗੇ ਰਹੋਗੇ ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ ਉਂਗਲਾ ਜਲਾ ਕੇ ਕਿਹਾ ਅਸੀਂ ਫੈਸਲੇ ਨੂੰ ਉਹਦੀ ਪ੍ਰੋਰਤਾ ਕਰਨਿਆ ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ ਹੈ ਆਪ ਨਾਲ ਇਹਨਾਂ ਦਾ ਕੋਈ ਸਾਡਾ ਗਠਬੰਧਨ ਆਂਦੇ ਟਾਈਮ 'ਚ ਆਪਨਾ ਹੋਣਾ ਹੀ ਨਹੀਂ ਚਾਹੀਦਾ ਸਾਡੇ ਵਾਸਤੇ ਇਹ ਬਹੁਤ ਘਾਤਕ ਸੀ ਇਹ ਗੱਲ ਦਿੱਲੀ 'ਚ ਵੀ ਸਾਬਤ ਹੋਈ ਬਸਿੰਦੇ ਸਿੰਘ ਦੇ ਰਾਈਟ ਹੈਗਾ ਕਿੰਨੀ ਗੱਲ ਕਹਿੰਦੇ ਉਹ ਤੋਂ ਬਾਹਰ ਬਾਹਰ ਕੱਢੋ ਜੀ ਕਾਂਗਰਸ ਇੱਥੇ ਕੱਟਮ ਚਲੋ ਜੋ ਮਰਜੀ ਕਹਿੰਦੇ ਰਹਿਜੀ ਆਪਾਂ ਉਹਨਾਂ ਦੇ ਰਾਈਟ ਤੋਂ ਕੀ ਲੈ ਇਹਨਾਂ ਦੇ ਕਹਿੰਦੇ ਸਾਰਿਆਂ ਨਾਲ ਵੱਡੀ ਪਾਰਟੀ ਇੰਡੀਆ ਬਲੌਗ ਦੇ ਵਿੱਚ ਸਾਰਿਆਂ ਨਾਲ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਹੈ ਕਾਂਗਰਸ ਦੀ ਆੜੇ ਦੁਆਲੇ ਬਾਕੀ ਪਾਰਟੀਆਂ ਚਲਦੀਆਂ ਜੋ ਬਾਕੀ ਜੋ ਮਰਜ਼ੀ ਸਾਹਿਬ ਆਖਰੀ ਸਵਾਲ ਹੈ ਆਖਰੀ ਸਵਾਲ ਹੈ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਸਾਡੇ ਸੋਰਸਸ ਸਹੀ ਜਾਣਕਾਰੀ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਉੱਥੇ ਸੱਦਿਆ ਗਿਆ ਹੈ ਉਹਨਾਂ ਨੂੰ ਇੱਕੋ ਸੰਦੇਸ਼ ਦਿੱਤਾ ਗਿਆ ਹੈ ਕਿ ਜਿੰਨਾ ਪੈਸਾ ਇਕੱਠਾ ਹੋ ਸਕਦਾ ਹੈ ਚਾਹੇ ਉਹ ਰੇਤਾਂ 'ਚੋਂ ਇਕੱਠਾ ਕਰੋ ਜਿੱਥੋਂ ਮਰਜ਼ੀ ਇਕੱਠਾ ਕਰੋ ਖੱਡਾ ਚਲਾਓ ਇਹ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਸਾਨੂੰ ਪੈਸਿਆਂ ਦੀ ਲੋੜ ਹੈ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਹੈ ਵੇਖੋ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ ਕੇਜਰੀਵਾਲ ਦਾ ਮਕਸਦ ਦੀ ਪੰਜਾਬ ਨੂੰ ਲੁੱਟਣਾ ਸੀ ਅਸ ਟਾਈਮ ਉਹਨਾਂ ਦੇ ਲੁਟੇਰੇ ਇੱਥੇ ਬੈਠ ਛੇ ਨੇ ਮਾਨ ਮਾਨ ਨੂੰ ਜਿਹੜਾ ਦੇਸ਼ ਤੋਂ ਬਾਹਰ ਤੋੜ ਦਿੱਤਾ ਗਿਆ ਕੱਲ ਕਿਉਂਕਿ ਮਾਨ ਦੀ ਪਹਿਲੇ ਕੇਜਰੀਵਾਲ ਨਾਲ ਮੀਟਿੰਗ ਹੋਈ ਜੇ ਸਹੀਮਾਨੇ ਦੇ ਵਿੱਚ ਕੇਜਰੀਵਾਲ ਇਹਨੂੰ ਰੋਕਣਾ ਚਾਹੁੰਦਾ ਰੋਕ ਨਹੀਂ ਸਕਦਾ ਸੋ ਇਹਨੂੰ ਆਪ ਇਹ ਗੱਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਸਾਰੀਆਂ ਤਹਿਸੀਲਾਂ ਦੇ ਵਿੱਚ ਥਾਣਿਆਂ ਦੇ ਵਿੱਚ ਵੱਡੇ ਪੈਮਾਨੇ ਤੇ ਮਾਈਨਿੰਗ ਦੇ ਵਿੱਚ ਲੁੱਟ ਹੋ ਰਹੀ ਹੈ ਕੇਜਰੀਵਾਲ ਨੇ ਗੱਲ ਕਹੀ ਸੀ ਕਿ 20 ਹਜ਼ਾਰ ਕਰੋੜ ਰੁਪਈਆ ਅਸੀਂ ਸਾਲ ਦਾ ਮਾਈਨਿੰਗ ਚੋਂ ਦਿਆ ਕਰਾਂਗੇ ਪੰਜਾਬ ਦੇ ਖਜ਼ਾਨੇ ਨੂੰ 288 ਕਰੋੜ ਰੁਪਇਆ ਸਾਲ ਦਾ ਆਇਆ ਤਿੰਨ ਸਾਲ ਮੈਂ ਕੱਲ ਹੀ ਸਟੇਟਮੈਂਟ ਦਿੱਤੀ ਸੀਗਾ 19721 ਕਰੋੜ ਦਾ حساب ਦੋ ਸਾਨੂੰ 19721 ਕਰੋੜ ਜਿਹੜਾ ਉਹਦਾ ਸਾਨੂੰ حساب ਦੋ ਕਿੱਥੇ ਗਿਆ ਹਰ ਸਾਲ 20000 ਰਣਾ ਸੀ ਆ 288 ਕਰੋੜ ਰੁਪਇਆ ਚਾਹੀਦਾ ਤੋ ਇਸ ਤਰ੍ਹਾਂ ਹੀ 34000 ਕਰੋੜ ਉਹ ਕਹਿੰਦਾ ਸੀ ਮੈਂ ਪੰਜਾਬ ਦੇ ਬਜਟ ਚੋਂ ਰਿਸ਼ਵਤ ਰੋਕੂੰਗਾ 20% ਮੈਨੂੰ ਦੱਸੋ 1 ਰੁਪਇਆ ਵੀ ਕਿਤੇ ਰੋਕੀ ਸਾਰੇ ਉਹ ਵੱਡੇ ਲੁਟੇਰੇ ਜੇ ਹਿੰਦੁਸਤਾਨ 'ਚ ਕੋਈ ਪਾਰਟੀ ਹੈ ਤਾਂ ਆਮ ਆਦਮੀ ਪਾਰਟੀ ਬੇਸੂਲੇ ਨੇ ਨਾ ਇਹਨਾਂ ਦਾ ਕੋਈ ਕਰਦਾਰ ਹੈ ਨਾ ਇਹਨਾਂ ਦੀ ਕੋਈ ਪਾਲਿਸੀ ਹੈ ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ ਕਿੱਥੇ ਸਾਬ ਪ੍ਰਤਾਪ ਸਿੰਘ ਕਰ ਲੋ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ ਤੁਸੀਂ ਵੇਖੋ ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਜਦੋਂ ਅੱਜ ਡਲੇਵਾਲ ਸਾਹਿਬ ਕ੍ਰਿਟੀਕਲ ਹਲਾਚ ਨੇ ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ ਆਸਟ੍ਰੇਲੀਆ ਚਲਾ ਗਿਆ ਸੋ ਅਸੀਂ ਤੇ ਸਹੀ ਮਹੀਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਖੇਦੀ ਕਰ ਰਹੇ ਹਾਂ ਤੇ ਮੈਂ ਇਹਨੂੰ ਸਾਫ਼ ਤੌਰ ਤੇ ਜਿਹੜੀ ਵੱਲ ਨੂੰ ਜ਼ਿੰਮੇਵਾਰ ਸਮਝਣਾ ਜੋ ਪੰਜਾਬ ਦੇ ਨਾਜ਼ੁਕ ਖਾਨੇ ਮੇਰੀ ਮਹਿਕੂਮ ਨਹੀਂ ਰਹੀ ਪੰਜਾਬ ਦੇ ਪੁਲਿਸ ਸਟੇਸ਼ਨ ਵੀ ਸੇਫ ਨਹੀਂ ਰਹੀ ਇਸਟੋ ਹੋ ਰਿਹਾ ਓਏ ਦੋ ਰੋਈ ਨਹੀਂ ਹੈ ਤੇ ਵਿੱਚ ਜਿੱਥੇ ਥਾਣਿਆਂ ਦੇ ਬਾਹਰ ਤੁਸੀਂ ਵੇਖੋ ਉਹ ਆਪਣੇ ਆਪ ਨੂੰ ਰਾਤ ਥਾਣੇ ਸੁਰੱਖਿਅਤ ਕਰਦੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਕਿ ਕਰਨਗੇ